ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਦੋਸਤੋ, ਮੈਂ ਕੁਲਵੀਰ ਕੈਮ ਮੈਲਬਨ ਤੋਂ। ਇਹ ਮੇਰੀ ਵੀਡੀਓ ਬਣਾ ਰਿਹਾ ਠਾਕੁਰ ਜੀ ਵਾਸਤੇ। ਠਾਕੁਰ ਸਾਹਿਬ, ਤੁਸੀਂ ਇੱਕ ਬਿਆਨ ਦਿੱਤਾ।
आज इंडिया वालों के लिए एक पैगाम देना चाहता हूं, सीरियस। फिजाओं से आओगे तो हवा में उड़ा दिए जाओगे, समंदर के पानियों से आओगे तो डबो दिए जाओगे, जमीनी रास्तों से आओगे तो दफना दिए जाओगे।
ਚਲੋ ਅਸੀਂ ਨਹੀਂ ਕਹਿੰਦੇ ਬੁਰਾ, ਆਪਣੇ ਦੇਸ਼ ਲਈ ਕਰਨਾ ਸਭ ਦਾ ਫਰਜ਼ ਹੈ ਤੇ ਕਰਨਾ ਵੀ ਚਾਹੀਦਾ ਹੈ, ਪਰ ਮੈਨੂੰ ਪਰਸਨਲੀ ਲੱਗਦਾ ਵੀ ਤੁਹਾਨੂੰ ਇਹ ਚੀਜ਼ ਕਰਨ ਦੀ ਲੋੜ ਨਹੀਂ ਸੀ। ਸ਼ਾਇਦ ਤੁਸੀਂ ਬੋਲ ਰਹੇ ਹੋ, ਮਤਲਬ ਥੋੜਾ ਜਿਹਾ ਓਵਰ ਕਹਿ ਚੁੱਕੇ ਹੋ। ਤੁਸੀਂ ਬਹੁਤ ਸਮਝਦਾਰ ਹੋ, ਤੁਸੀਂ ਬੜਾ ਸਮਝ ਸੋਚ ਕੇ ਬੋਲਦੇ ਹੋ, ਸਾਨੂੰ ਤੁਹਾਡਾ ਹੀ ਪਤਾ ਤੁਸੀਂ ਬਹੁਤ ਕੁਝ ਕੀਤਾ ਹੈ ਇੰਡਸਟਰੀ ਵਾਸਤੇ ਵੀ। ਤੁਸੀਂ ਆਪਣੀ ਵੀਡੀਓ ਵੀ ਚੈੱਕ ਕਰ ਲਓ ਹਨਾ, ਜੇ ਤੁਸੀਂ ਦੇਖੋਗੇ ਤੇ ਫਿਰ ਉਸ ਤੋਂ ਬਾਅਦ ਤੁਹਾਡਾ ਇੱਕ ਬਿਆਨ ਆਇਆ ਹੈਗਾ ਵੀ
जो पंजाब है ना सर, ਚੜ੍ਹਦਾ पंजाब, उसको मैं हिंदुस्तान का हिस्सा नहीं मानता।
जी जी,
ਇੰਡੀਆ ਦਾ ਹਿੱਸਾ ਨਹੀਂ ਹੈਗਾ ਪੰਜਾਬ ਹਨਾ, ਤਾਂ ਫਿਰ ਤੁਹਾਡਾ ਪੰਜਾਬ ਵੀ ਪਾਕਿਸਤਾਨ ਦਾ ਹਿੱਸਾ ਨਹੀਂ ਹੈਗਾ ਸ਼ਾਇਦ, ਫਿਰ ਤਾਂ ਉਹ ਵੀ ਇਦਾਂ ਹੀ ਗਿਣਿਆ ਜਾ ਸਕਦਾ ਹੈਗਾ। ਇਹ ਤੇ ਗੱਲਾਂ ਅੱਗੇ ਵਧਦੇ ਜਾਣਗੀਆਂ। ਤੁਸੀਂ ਸਾਡੇ ਕੋਲ ਆਏ ਸੀ, ਤੁਹਾਡਾ ਆਦਰ ਮਾਣ ਕਰਦੇ ਹਾਂ।
ਭਾਈ ਸਾਡੇ ਨਾਲ ਨੇ ਕੁਲਵੀਰ ਕੈਮ, ਤੁਹਾਡਾ ਸਵਾਗਤ ਕਰਦਾ ਮੈਲਬਨ ਦੇ ਵਿੱਚ। ਲਵ you ਭਾਜੀ, ਲਵ you.
Thank you ਭਾਜੀ। ਮੈਂ ਵੀ ਕਈਆਂ ਸਾਲਾਂ ਬਾਅਦ ਅੱਜ ਤੁਹਾਨੂੰ ਆ ਕੇ ਮਿਲਿਆ ਇੱਥੇ, ਤੇ ਮੈਂ ਫੀਲ ਕੀਤਾ ਵੀ ਜ਼ਿੰਦਗੀ ਦੇ ਵਿੱਚ ਜਿੰਨੀ ਸਟ੍ਰੈਸ ਸੀ, ਜਿੰਨਾ ਸਿਰ ਤੇ ਭਾਰ ਸੀ, ਮੈਨੂੰ ਲੱਗਦਾ ਸੀ ਜਿਵੇਂ ਕੋਈ ਸੀਮਟ ਦਾ ਗੱਟੂ ਮੈਂ ਚੱਕਿਆ, ਅੱਜ ਲੱਥਾ।
ਤੋਂ ਇੰਡੀਅਨ ਕਮਿਊਨਿਟੀ ਨੇ ਬਹੁਤ ਆਦਰ ਮਾਣ ਕੀਤਾ ਹੈ, ਹਰੇਕ ਹਮੇਸ਼ਾ ਹੀ ਕਰਦੇ ਆ ਤੇ ਕਰਦੇ ਵੀ ਰਵਾਂਗੇ। ਜਿਹਨੇ ਸਾਡੇ ਕਲਾਕਾਰ ਭਰਾ ਨੇ, ਇੱਕ ਇੰਡਸਟਰੀ ਅਲੱਗ ਹੈ ਜਿਹਦੇ 'ਚ ਅਸੀਂ ਇੱਕ ਦੂਜੇ ਨਾਲ ਮਿਲ ਕੇ ਰਹਿੰਦੇ ਹਾਂ। ਕੋਈ ਵੀ ਇੰਡਸਟਰੀ ਹੈ, ਲਹਿੰਦੇ ਪੰਜਾਬ ਦੀ ਜਾਂ ਚੜ੍ਹਦੇ ਪੰਜਾਬ ਦੀ ਹੈ, ਆਪਾਂ ਹਮੇਸ਼ਾ ਇਕੱਠੇ ਰਿਹਾ। ਇੱਥੇ ਵੀ ਅਸੀਂ ਮੈਲਬਨ ਦੇ ਵਿੱਚ ਵੀ ਹਮੇਸ਼ਾ ਸਪੋਰਟ ਕੀਤੀ ਹੈ ਸਾਡੇ ਭਰਾਵਾਂ ਦੀ, ਉਨੀ ਹੀ ਖਾਤਰਦਾਰੀ ਕਰਦੇ ਹਾਂ ਅਸੀਂ ਜਿੰਨੀ ਸਾਡੇ ਗੈਸਟ ਦੀ ਕਰਦੇ ਹਾਂ, ਤੁਹਾਡੀ ਵੀ ਉਨੀ ਹੀ ਕਰਦੇ ਹਾਂ ਅਸੀਂ। ਆਪਾਂ ਲਾਸਟ ਟਾਈਮ ਵੀ ਮਿਲੇ ਸੀ ਨਾ, ਅਸੀਂ ਅੱਲਾਹੂ ਅਕਬਰ ਵੀ ਬੋਲ ਸਕਦੇ ਹਾਂ, ਮੈਂ ਪੰਜਾਬੀ ਬੰਦਾ, ਮੈਂ ਰਾਮ ਰਾਮ ਜੀ ਬੋਲ ਸਕਦਾ ਤੇ ਵਾਹਿਗੁਰੂ ਵੀ ਬੋਲਦੇ ਹਾਂ ਅਸੀਂ ਇਹਦੇ ਨਾਲ ਨਾਲ, ਬਟ ਸਾਡੇ 'ਚ ਫਰਕ ਹੁੰਦਾ ਕੁਛ ਨਾ ਕੁਛ। ਇੱਕ ਚੀਜ਼ ਨੋਟ ਕੀਤੀ ਸੀ, ਸਾਨੂੰ ਲੱਗਿਆ ਸੀਗਾ ਵੀ ਸਾਡੇ ਹਰਸਿਮਰਨ ਬਾਈ ਨੇ ਵੀ ਅੱਲਾਹੂ ਅਕਬਰ ਦਾ ਹਨਾ ਨਾਰਾ ਲਾਇਆ ਤੇ ਉਹਦੇ ਵਿੱਚ ਕਿਉਂਕਿ ਆਪਾਂ ਇਕੱਠੇ ਸੀ ਸਾਰੇ, ਮੈਂ ਵਾਹਿਗੁਰੂ ਜੀ ਬਾਰੇ ਬੋਲਿਆ, ਆਪਣੇ ਕੇ ਕੇ ਭਾਜੀ ਉਹਨਾਂ ਨੇ ਜੈ ਸ਼੍ਰੀ ਰਾਮ ਬੋਲਿਆ। ਤੁਸੀਂ ਸ਼ਾਇਦ ਨੋਟ ਕੀਤਾ ਹੋਊਗਾ, ਪਰ ਜੈ ਸ਼੍ਰੀ ਰਾਮ ਵੇਲੇ ਤੁਹਾਡਾ ਥੋੜਾ ਜਿਹਾ ਜਿਹੜਾ ਸੀਗਾ ਉਹਦੇ 'ਚ ਤੁਸੀਂ ਬੋਲ ਨਹੀਂ ਸਕੇ।
ਤੇ ਮੇਰੇ ਸਾਰੇ ਭਰਾਵਾਂ ਨੂੰ ਪਿਆਰ ਦਾ ਸੁਨੇਹਾ ਮੇਰਾ,
ਅੱਲਾਹੂ ਅਕਬਰ, ਅੱਲਾਹੁ ਅਕਬਰ। ਅੱਲਾਹੂ ਅਕਬਰ। ਅਸੀਂ ਹਜ਼ਰਤ ਆਦਮ ਦੇ ਬੱਚੇ ਹਾਂ ਤੇ ਆਪਸ ਚ ਸਾਰੇ ਵੀਰ ਹੈਗੇ, ਸਾਡੇ ਭਰਾ ਹੈਗੇ।
ਵਾਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਵ you all ਜੀ, love you All.
Love you.
Love you all, love you all.
ਇਹ ਸਾਡੇ 'ਚ ਇਹੀ ਫਰਕ ਹੈ ਭਾਜੀ ਵੀ ਅਸੀਂ ਸਾਡੇ ਵਾਸਤੇ ਸਾਰੇ ਹੀ ਇੱਕ ਨੇ। ਸਾਡਾ ਧਰਮ ਹੀ ਇਹ ਹੈਗਾ ਹਿੰਦੂ ਸਿੱਖ ਦਾ ਕਿ ਉਹਦੇ 'ਚ ਦੱਸਿਆ ਹੀ ਇਹ ਗਿਆ ਸਭ ਇੱਕ ਨੇ, ਅਸੀਂ ਸਾਰਿਆਂ ਨਾਲ ਹੀ ਪਿਆਰ ਕਰਦੇ ਹਾਂ। ਦੇਖੋ, ਬਾਕੀ ਗੱਲ ਰਹੀ ਇੰਡੀਆ ਪਾਕਿਸਤਾਨ ਦੀ, ਦੱਸ ਦੇਣਾ ਤੁਸੀਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਤੁਸੀਂ ਚੈੱਕ ਕਰ ਲਓ ਹਨਾ, ਇੰਡੀਆ ਤੇ ਪਾਕਿਸਤਾਨ ਦੇ ਵਿੱਚ, ਸਾਡੀ ਪਾਕਿਸਤਾਨ ਦੇ ਵਿੱਚ ਸਾਡੇ ਹਿੰਦੂ ਕਮਿਊਨਿਟੀ ਤੇ ਸਿੱਖ ਕਮਿਊਨਿਟੀ ਖਤਮ ਹੋਈ, ਪਰ ਸਾਡੇ ਇੰਡੀਆ ਦੇ ਵਿੱਚ ਜਿਹੜੀ ਮੁਸਲਿਮ ਕਮਿਊਨਿਟੀ ਸੀਗੀ ਉਹ ਵਧੀ ਹੈ। ਉਹਦਾ ਕਾਰਨ ਵੀ ਇਹੀ ਸੀ ਕਿ ਅਸੀਂ ਤਾਂ ਪਿਆਰ ਕੀਤਾ, ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਹਿੰਦੂ ਮੁਸਲਿਮ ਸਿੱਖ ਬਾਰੇ ਕੌਣ ਕੀ ਕਰ ਰਿਹਾ ਕਿਉਂ ਨਹੀਂ। ਸਾਡੇ ਤਾਂ ਸਟਾਰ ਵੀ ਬਾਈ ਇੰਡੀਆ ਦੇ ਵੱਡੇ ਸ਼ਾਹਰੁਖ ਖਾਨ, ਸਲਮਾਨ ਖਾਨ, ਆਮੀਰ ਖਾਨ, ਇਹ ਸਟਾਰ ਰਹੇ ਨੇ, ਸੁਪਰਸਟਾਰ ਹੁਣ ਵੀ ਨੇ। ਅਸੀਂ ਮੁਸਲਮਾਨਾਂ ਨਾਲ ਸਾਡੀ ਕਮਿਊਨਿਟੀ ਜਾਂ ਇੰਡੀਆ ਉਹਨਾਂ ਨੂੰ ਹੇਟ ਕਰਦਾ ਤਾਂ ਸਾਡੇ ਸਟਾਰ ਨਾ ਹੁੰਦੇ।
ਤੇ ਤੁਸੀਂ ਰਿਸਰਚ ਬਹੁਤ ਕੀਤੀ ਹੈ ਪਹਿਲਾਂ ਵੀ ਤੁਸੀਂ ਫਿਲਮਾਂ ਵਾਸਤੇ। ਮੈਂ ਪੋਲਿਟਿਕਸ ਦੇ ਵਿੱਚ ਹਿੰਦੂ, ਸਿੱਖ, ਮੁਸਲਿਮ ਦੇ ਵਿੱਚ ਕਦੇ ਨਹੀਂ ਪਿਆ ਹੈਗਾ। ਬਸ ਹਾਂ, ਕੁਝ ਕੁ ਕੁਐਸਚਨ ਮੇਰੇ ਵੀ ਜ਼ਰੂਰ ਹੈਗੇ ਨੇ ਮੇਰੀ ਜ਼ਿੰਦਗੀ ਦੇ ਵਿੱਚ। ਕੀ ਤੁਸੀਂ ਸਰਚ ਮਾਰ ਕੇ ਦੱਸ ਸਕਦੇ ਹੋ ਵੀ ਸਾਡੇ ਜਿਹੜੇ ਸਿੱਖ ਕਮਿਊਨਿਟੀ ਦੀਆਂ ਜਿਹੜੀਆਂ ਕੁੜੀਆਂ ਜਾਂ ਮੁੰਡੇ ਜਾਂ ਹਿੰਦੂ ਧਰਮ ਦੇ, ਉਹ ਕਿੱਥੇ ਗਏ? ਉਹਨਾਂ ਦਾ ਪਤਾ ਹੀ ਨਹੀਂ ਲੱਗਿਆ ਹੈਗਾ। ਤੁਸੀਂ ਗੂਗਲ ਤੇ ਜਾਂ ਤੁਹਾਡੀ ਉੱਥੋਂ ਪਤਾ ਕਰ ਸਕਦੇ ਹੋ ਵੀ ਕਿੰਨੀ ਕਮਿਊਨਿਟੀ ਸੀ ਸਾਡੀ, ਉਹ ਕਿੱਥੇ ਗਈ ਹੈ। ਤੇ ਸਾਡੇ 'ਚ ਤਾਂ ਨਹੀਂ ਅਸੀਂ ਘਟਾਏ, ਸਾਡੇ 'ਚ ਤਾਂ ਵਧੇ ਹੀ ਨੇ। ਤੇ ਦੋਨਾਂ ਦੀ ਗਿਣਤੀ ਦੇਖ ਲਓ, ਸੰਤਾਲੀ ਤੋਂ ਬਾਅਦ ਇੱਥੇ ਮੁਸਲਮਾਨ ਕਿੰਨੇ ਵਧੇ ਨੇ ਤੇ ਉੱਥੇ ਸਾਡੇ ਹਿੰਦੂ ਸਿੱਖ ਖਤਮ ਹੋਏ ਨੇ। ਕੀ ਤੁਸੀਂ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕਰ ਸਕਦੇ ਹੋ ਕਿ ਉਹ ਬੰਦੇ ਕਿੱਥੇ ਗਏ, ਕਿਉਂ ਗਏ, ਕੀ ਕਾਰਨ ਹੋਇਆ ਉਹਨਾਂ ਦਾ ਜਾਣਾ ਪਿਆ, ਕਿਉਂ ਖਤਮ ਹੋ ਗਏ ਉੱਥੋਂ? ਕੁਝ ਕੁ ਸਵਾਲ ਹੈਗੇ ਨੇ ਭਾਜੀ ਮੈਂ ਚੀਜ਼ਾਂ ਵਾਸਤੇ, ਪਰ ਮੈਨੂੰ ਲੱਗਦਾ ਨਹੀਂ ਹੈਗਾ ਵੀ ਤੁਹਾਨੂੰ ਕਿਸੇ ਚੀਜ਼ਾਂ ਵਾਸਤੇ। ਤੁਸੀਂ ਇੱਕ ਕਲਾਕਾਰ ਬੰਦੇ ਹੋ, ਕਲਾਕਾਰ ਬੰਦਾ ਹੁੰਦਾ ਹੁੰਦਾ ਹਰ ਇੱਕ ਚੀਜ਼ ਹਰ ਇੱਕ ਵਾਸਤੇ ਹੁੰਦਾ ਹੁੰਦਾ ਹੈ। ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਸਾਰਿਆਂ ਨੂੰ। ਜੇ ਕੋਈ ਗਲਤੀ ਹੋਵੇ ਤਾਂ ਮਾਫੀ। Thank you so much, love you all.